ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅੱਜ ਪਿਛਲੇ ਦਿਨੀ punjab ਦੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਹੋਏ ਉਹਨਾਂ ਜੇਤੂਆਂ ਨੂੰ ਅੱਜ ਇੱਥੇ ਰਸਮੀ ਸਹੁੰ ਚੁਕਾਉਣਗੇ। ਉੱਥੇ ਹੀ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੀ ਗੁੜ੍ਹਤੀ ਜ਼ਰੂਰ ਦੇ ਕੇ ਜਾਣਗੇ। ਸੋ ਬੜਾ ਵਧੀਆ ਮਾਹੌਲ ਆ, ਭਾਰੀ ਉਤਸ਼ਾਹ ਦੇਖਿਆ ਜਾ ਰਿਹਾ ਆਮ ਆਦਮੀ ਪਾਰਟੀ ਵਰਕਰਾਂ ਵਿੱਚ। ਤਾਂ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਲੁਧਿਆਣਾ ਤੋਂ ਹੀ ਇਸ ਤੋਂ ਐਮਐਲਏ ਸ੍ਰੀ ਭੋਲਾ ਜੀ। ਭੋਲਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਬੜੇ ਹੀ ਜੋਸ਼ ਵੀ ਆ ਵਰਕਰਾਂ ਵਿੱਚ, ਲੱਗ ਰਿਹਾ ਨਹੀਂ ਅੱਜ ਰਸਮੀ ਜਿਹੜਾ ਜਿੱਥੇ ਸਹੁੰ ਚੁਕਾਉਣੀ ਹੈ ਉੱਥੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੀ ਗੁੜ੍ਹਤੀ ਦੇ ਵੀ ਮਿਲ ਸਕਦੀ ਹੈ ਅੱਜ?
ਬਿਲਕੁਲ ਜੀ, ਸਾਡੇ ਸਤਿਕਾਰਯੋਗ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆ ਰਹੇ ਨੇ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਸਾਡੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਬੈਠੇ ਨੇ। ਔਰ ਅੱਜ ਤੁਸੀਂ ਦੇਖਿਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੌਣੇ ਚਾਰ ਸਾਲ ਹੋਏ ਨੇ ਤੇ ਜੋ ਡਿਵੈਲਪਮੈਂਟ ਹੋਈ ਉਹ ਤੇ ਮੋਹਰ ਲਾਈ ਗਈ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਜਿਹੜੇ ਸਾਰੇ ਮੈਂਬਰ ਬਣੇ ਨੇ ਔਰ ਸੱਠ ਪਰਸੈਂਟ ਦੇ ਕਰੀਬ ਇਕੱਲੇ ਆਮ ਆਦਮੀ ਪਾਰਟੀ ਦੇ ਤੇ ਔਰ ਬਾਕੀ ਸਾਰੇ ਕਾਂਗਰਸ, ਅਕਾਲੀ, ਭਾਜਪਾ ਸਾਰੇ ਇਕੱਠੇ ਹੋ ਕੇ ਚਾਲੀ ਪਰਸੈਂਟ ਵੀ ਬਣਾ ਨਹੀਂ ਸਕੇ। ਕਿਉਂ? ਕਿਉਂਕਿ ਇਹਨਾਂ ਨੇ ਸੱਤਿਆਨਾਸ਼ ਕੀਤਾ ਚੁਹੱਤਰ ਸਾਲ ਦੇ ਵਿੱਚ punjab ਦਾ, punjab ਲੁੱਟ ਕੇ ਖਾਧਾ। ਤੇ ਆਮ ਆਦਮੀ ਪਾਰਟੀ ਨੇ ਹਰ ਆਮ ਆਦਮੀ ਨੂੰ ਉਹਦੀ ਉਮੀਦ ਪੂਰੀ ਕੀਤੀ, ਹਰ ਆਮ ਆਦਮੀ ਦੀ ਲੋੜ ਪੂਰੀ ਕੀਤੀ। ਅੱਜ ਛੇ ਸੌ ਯੂਨਿਟ ਦੇ ਕੇ, ਆਮ ਆਦਮੀ ਕਲੀਨਿਕ ਬਣਾ ਕੇ, ਸਕੂਲ ਬਣਾ ਕੇ ਤੇ ਹਰ ਆਮ ਆਦਮੀ ਦੀ ਜਿਹੜੀ ਦਿੱਕਤ ਦੂਰ ਹੋਈ ਆ ਔਰ ਆਮ ਆਦਮੀ ਨੂੰ ਸਹੂਲਤ ਮਿਲੀ ਆ, ਉਹਨਾਂ ਦੇ ਟੈਕਸਾਂ ਦੇ ਪੈਸੇ ਉਹਨਾਂ ਵਾਸਤੇ ਵਾਪਸ ਆਏ ਨੇ। ਅੱਜ ਉਹ ਦੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਨਾਲ ਖੜ੍ਹੇ ਨੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਤੋਂ ਸਾਹਮਣੇ ਸਾਫ਼ ਹੋ ਗਿਆ ਵੀ ਆਮ ਆਦਮੀ ਪਾਰਟੀ ਸਰਕਾਰ ਵੱਡੇ ਪੱਧਰ ਤੇ ਆ ਰਹੀ ਹੈ।
ਹਾਂ, ਲਗਾਤਾਰ ਬੜਾ ਵੱਡੇ ਦਾਅਵੇ ਕੀਤੇ ਜਾ ਰਹੇ ਆਮ ਆਦਮੀ ਪਾਰਟੀ ਵੀ ਦੁਬਾਰਾ ਸਰਕਾਰ ਆ ਰਹੀ ਹੈ। ਲੱਗ ਰਿਹਾ ਵੀ ਲੋਕ ਦੁਬਾਰਾ ਫਿਰ ਹੱਕ ਦੇਖੋਗੇ। ਲਗਾਤਾਰ ਜਿਮਨੀ ਚੋਣ, ਉਸ ਤੋਂ ਬਾਅਦ ਸਰਪੰਚ ਦੇ ਚੋਣ, ਫਿਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ, ਲਗਾਤਾਰ ਉੱਥੇ ਆਮ ਦੂਜੀ ਪਾਰਟੀ ਦਾ ਸੁਫੜਾ ਸਾਫ਼ ਕਰਕੇ ਬਿਲਕੁਲ ਆਮ ਆਦਮੀ ਪਾਰਟੀ ਲੋਕਾਂ 'ਚ ਚਹੇਤੀ ਪਾਰਟੀ ਬਣਦੀ ਜਾ ਰਹੀ ਹੈ। ਲੱਗਦਾ ਕਿ ਕਿਤੇ ਆ ਕੇ ਕੁਛ ਨਾ ਕੁਛ ਗੁੜ੍ਹਤੀ ਹਮੇਸ਼ਾ ਹਰ ਉਸ ਇਲੈਕਸ਼ਨ 'ਚ ਮਿਲਦੀ ਹੈ, ਚਾਹੇ ਆਪ ਸੁਪਰੀਮੋ ਵੱਲੋਂ, ਚਾਹੇ ਤੁਹਾਡੇ ਭਗਵੰਤ ਸਿੰਘ ਮਾਨ ਵੱਲੋਂ। ਕਿੱਦਾਂ ਲੱਗਦਾ?
ਬਿਲਕੁਲ ਜੀ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਬਹੁਤ ਸੂਝਵਾਨ ਤੇ ਪੜ੍ਹੇ ਲਿਖੇ ਸ਼ਖਸ ਨੇ, ਜਿਹੜਾ ਨੇ ਔਰ ਪਹਿਲਾਂ ਦਿੱਲੀ ਦੇ ਵਿੱਚ ਨੁਹਾਰ ਬਦਲੀ, ਅੱਜ punjab ਦੇ ਵਿੱਚ ਸਰਕਾਰ ਚਲਾ ਕੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਜੋ ਇੱਕ ਇਤਿਹਾਸ ਰਚਿਆ, ਉਹਨੂੰ ਇਤਿਹਾਸ ਨੂੰ ਦੇਖਦੇ ਹੋਏ ਅੱਜ ਲੋਕ ਆਮ ਆਦਮੀ ਪਾਰਟੀ ਦੇ ਨਾਲ ਖੜ੍ਹੇ ਨੇ। ਔਰ ਆਮ ਆਦਮੀ ਪਾਰਟੀ ਦੇ ਤੁਸੀਂ ਜੇ ਜਿਮਨੀ ਚੋਣ ਦੀ ਗੱਲ ਕਰਦੇ ਹੋ, ਸਾਰੇ ਦੇ ਸਾਰੇ ਹੱਕ 'ਚ, ਸਰਪੰਚੀ ਦੀ ਗੱਲ ਕਰਦੇ ਹੋ, ਸਾਰੇ ਹੱਕ 'ਚ। ਅੱਜ ਕੌਂਸਲਰ ਦੀ ਗੱਲ, ਨਗਰ ਮਤਲਬ ਕਿ ਕੌਂਸਲਰ ਕਾਰਪੋਰੇਸ਼ਨਾਂ ਹੋਈਆਂ ਤਾਂ ਹੱਕ ਦੇ ਵਿੱਚ, ਤੇ ਅੱਜ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ ਵੱਡੀ ਪੱਧਰ ਦੇ ਵਿੱਚ ਐਡੀ ਵੱਡੀ ਲੀਡ ਕਿਤੇ ਆਈ ਹੀ ਨਹੀਂ ਹੈਗੀ। ਔਰ ਅੱਜ ਤੱਕ ਚੁਹੱਤਰ ਸਾਲ ਦੇ ਵਿੱਚ ਕਿਸੇ ਪਾਰਟੀ ਨੂੰ, ਜਿਵੇਂ ਕਿ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਦੇ ਕੇ ਇਤਿਹਾਸ ਰਚਿਆ ਸੀਗਾ, ਉਹੀ ਇਤਿਹਾਸ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ 'ਚ ਦੁਹਰਾਇਆ ਗਿਆ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਤਿਹਾਸ ਦੁਹਰਾਇਆ ਜਾਊਗਾ।
ਬਹੁਤ ਸੋ ਇਹ ਤਮਾਮ ਤਸਵੀਰਾਂ ਦਿਖਾ ਰਹੇ ਹਾਂ। ਅੱਜ ਜਿਹੜਾ ਕੁਝ ਹੀ ਸਮੇਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਅਤੇ ਅਰਵਿੰਦ ਕੇਜਰੀਵਾਲ ਅੱਜ ਰਸਮੀ ਤੌਰ ਤੇ ਉਹਨਾਂ ਨੂੰ ਜਿਹੜੇ ਸਹੁੰ ਚੁਕਾਉਣਗੇ ਜਿਹੜੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਉਹਨਾਂ ਦੇ ਮੈਂਬਰਾਂ ਨੂੰ। ਉਸ ਦੇ ਨਾਲ ਹੀ ਕਿਤੇ ਤੇ ਆ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਦੇ ਜਿਹੜੇ ਸਥਾਨਕ ਜਿਹੜੇ ਐਮਐਲਏ ਵੱਲੋਂ ਵੀ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ, ਤੇ ਬਿਲਕੁਲ ਸਾਫ਼ ਸਪਸ਼ਟ ਹੈ ਵੀ ਸਿੱਧੇ ਜਿਹੜਾ ਮਿਸ਼ਨ ਹੈ ਉਹ ਸਾਫ਼ ਹੈ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਨੁਹਾਰ ਨੂੰ ਹੋਰ ਬਦਲਣਾ। ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅੱਜ ਪਿਛਲੇ ਦਿਨੀ ਪੰਜਾਬ ਦੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਹੋਏ ਉਹਨਾਂ ਜੇਤੂਆਂ ਨੂੰ ਅੱਜ ਇੱਥੇ ਰਸਮੀ ਸਹੁੰ ਚੁਕਾਉਣਗੇ, ਉੱਥੇ ਹੀ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੀ ਗੁੜ੍ਹਤੀ ਜ਼ਰੂਰ ਦੇ ਕੇ ਜਾਣਗੇ। ਸੋ ਬੜਾ ਵਧੀਆ ਮਾਹੌਲ ਆ, ਭਾਰੀ ਉਤਸ਼ਾਹ ਦੇਖਿਆ ਜਾ ਰਿਹਾ ਆਮ ਆਦਮੀ ਪਾਰਟੀ ਵਰਕਰਾਂ ਵਿੱਚ। ਤਾਂ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਲੁਧਿਆਣਾ ਤੋਂ ਹੀ ਇਸ ਤੋਂ ਐਮਐਲਏ ਸ੍ਰੀ ਭੋਲਾ ਜੀ। ਭੋਲਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਬੜੇ ਜੋਸ਼ ਵੀ ਆ ਵਰਕਰਾਂ ਵਿੱਚ, ਲੱਗ ਰਿਹਾ ਨਹੀਂ ਅੱਜ ਰਸਮੀ ਜਿਹੜਾ ਜਿੱਥੇ ਸਹੁੰ ਚੁਕਾਉਣੀ ਹੈ ਉੱਥੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੀ ਗੁੜ੍ਹਤੀ ਦੇ ਵੀ ਮਿਲ ਸਕਦੀ ਹੈ ਅੱਜ?
ਬਿਲਕੁਲ ਜੀ, ਸਾਡੇ ਸਤਿਕਾਰਯੋਗ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆ ਰਹੇ ਨੇ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਸਾਡੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਬੈਠੇ ਨੇ। ਔਰ ਅੱਜ ਤੁਸੀਂ ਦੇਖਿਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੌਣੇ ਚਾਰ ਸਾਲ ਹੋਏ ਨੇ ਤੇ ਜੋ ਡਿਵੈਲਪਮੈਂਟ ਹੋਈ ਉਹ ਤੇ ਮੋਹਰ ਲਾਈ ਗਈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਜਿਹੜੇ ਸਾਰੇ ਮੈਂਬਰ ਬਣੇ ਨੇ ਔਰ ਸੱਠ ਪਰਸੈਂਟ ਦੇ ਕਰੀਬ ਇਕੱਲੇ ਆਮ ਆਦਮੀ ਪਾਰਟੀ ਦੇ ਤੇ ਔਰ ਬਾਕੀ ਸਾਰੇ ਕਾਂਗਰਸ, ਅਕਾਲੀ, ਭਾਜਪਾ ਸਾਰੇ ਇਕੱਠੇ ਹੋ ਕੇ ਚਾਲੀ ਪਰਸੈਂਟ ਵੀ ਬਣਾ ਨਹੀਂ ਸਕੇ। ਕਿਉਂ? ਕਿਉਂਕਿ ਇਹਨਾਂ ਨੇ ਸੱਤਿਆਨਾਸ਼ ਕੀਤਾ ਚੁਹੱਤਰ ਸਾਲ ਦੇ ਵਿੱਚ ਪੰਜਾਬ ਦਾ, ਪੰਜਾਬ ਲੁੱਟ ਕੇ ਖਾਧਾ ਤੇ ਆਮ ਆਦਮੀ ਪਾਰਟੀ ਨੇ ਹਰ ਆਮ ਆਦਮੀ ਨੂੰ ਉਹਦੀ ਉਮੀਦ ਪੂਰੀ ਕੀਤੀ, ਹਰ ਆਮ ਆਦਮੀ ਲੋੜ ਪੂਰੀ ਕੀਤੀ। ਅੱਜ ਛੇ ਸੌ ਯੂਨਿਟ ਦੇ ਕੇ, ਆਮ ਆਦਮੀ ਕਲੀਨਿਕ ਬਣਾ ਕੇ, ਸਕੂਲ ਬਣਾ ਕੇ ਤੇ ਹਰ ਆਮ ਆਦਮੀ ਦੀ ਜਿਹੜੀ ਦਿੱਕਤ ਦੂਰ ਹੋਈ ਆ ਔਰ ਆਮ ਆਦਮੀ ਨੂੰ ਸਹੂਲਤ ਮਿਲੀ ਆ, ਉਹਨਾਂ ਦੇ ਟੈਕਸਾਂ ਦੇ ਪੈਸੇ ਉਹਨਾਂ ਵਾਸਤੇ ਵਾਪਸ ਆਏ ਨੇ। ਅੱਜ ਉਹ ਦੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਨਾਲ ਖੜੇ ਨੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਤੋਂ ਸਾਹਮਣੇ ਸਾਫ਼ ਹੋ ਗਿਆ ਵੀ ਆਮ ਆਦਮੀ ਪਾਰਟੀ ਸਰਕਾਰ ਵੱਡੇ ਪੱਧਰ ਤੇ ਆ ਰਹੀ ਹੈ।
ਹਾਂ, ਲਗਾਤਾਰ ਬੜਾ ਵੱਡੇ ਦਾਅਵੇ ਕੀਤੇ ਜਾ ਰਹੇ ਆਮ ਆਦਮੀ ਪਾਰਟੀ ਵੀ ਦੁਬਾਰਾ ਸਰਕਾਰ ਆ ਰਹੀ ਹੈ। ਲੱਗ ਰਿਹਾ ਵੀ ਲੋਕ ਦੁਬਾਰਾ ਫਿਰ ਹੱਕ ਦੇਖੋਗੇ। ਲਗਾਤਾਰ ਜਿਮਨੀ ਚੋਣ, ਉਸ ਤੋਂ ਬਾਅਦ ਸਰਪੰਚ ਦੇ ਚੋਣ, ਫਿਰ ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਚੋਣਾਂ, ਲਗਾਤਾਰ ਉੱਥੇ ਆਮ ਦੂਜੀ ਪਾਰਟੀ ਦਾ ਸੁਫੜਾ ਸਾਫ਼ ਕਰਕੇ ਬਿਲਕੁਲ ਆਮ ਆਦਮੀ ਪਾਰਟੀ ਲੋਕਾਂ 'ਚ ਚਹੇਤੀ ਪਾਰਟੀ ਬਣਦੀ ਜਾ ਰਹੀ ਹੈ। ਲੱਗਦਾ ਕਿ ਕਿਤੇ ਆ ਕੇ ਕੁਛ ਨਾ ਕੁਛ ਗੁੜ੍ਹਤੀ ਹਮੇਸ਼ਾ ਹਰ ਉਸ ਇਲੈਕਸ਼ਨ 'ਚ ਮਿਲਦੀ ਹੈ, ਚਾਹੇ ਆਪ ਸੁਪਰੀਮੋ ਵੱਲੋਂ ਚਾਹੇ ਤੁਹਾਡੇ ਭਗਵੰਤ ਸਿੰਘ ਮਾਨ ਵੱਲੋਂ, ਕਿੱਦਾਂ ਲੱਗਦਾ?
ਬਿਲਕੁਲ ਜੀ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਬਹੁਤ ਸੂਝਵਾਨ ਤੇ ਪੜ੍ਹੇ ਲਿਖੇ ਸ਼ਖਸ ਨੇ, ਜਿਹੜਾ ਨੇ ਔਰ ਪਹਿਲਾਂ ਦਿੱਲੀ ਦੇ ਵਿੱਚ ਨੁਹਾਰ ਬਦਲੀ, ਅੱਜ ਪੰਜਾਬ ਦੇ ਵਿੱਚ ਸਰਕਾਰ ਚਲਾ ਕੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਜੋ ਇੱਕ ਇਤਿਹਾਸ ਰਚਿਆ, ਉਹਨੂੰ ਇਤਿਹਾਸ ਨੂੰ ਦੇਖਦੇ ਹੋਏ ਅੱਜ ਲੋਕ ਆਮ ਆਦਮੀ ਪਾਰਟੀ ਦੇ ਨਾਲ ਖੜੇ ਨੇ। ਔਰ ਆਮ ਆਦਮੀ ਪਾਰਟੀ ਦੇ ਤੁਸੀਂ ਜੇ ਜਿਮਨੀ ਚੋਣ ਦੀ ਗੱਲ ਕਰਦੇ ਹੋ, ਸਾਰੇ ਦੇ ਸਾਰੇ ਹੱਕ 'ਚ, ਸਰਪੰਚੀ ਦੀ ਗੱਲ ਕਰਦੇ ਹੋ, ਸਾਰੇ ਹੱਕ 'ਚ, ਅੱਜ ਕੌਂਸਲਰ ਦੀ ਗੱਲ, ਨਗਰ ਮਤਲਬ ਕਿ ਕੌਂਸਲਰ ਕਾਰਪੋਰੇਸ਼ਨਾਂ ਹੋਈਆਂ ਤਾਂ ਹੱਕ ਦੇ ਵਿੱਚ, ਤੇ ਅੱਜ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ ਵੱਡੀ ਪੱਧਰ ਦੇ ਵਿੱਚ ਐਡੀ ਵੱਡੀ ਲੀਡ ਕਿਤੇ ਆਈ ਨਹੀਂ ਹੈਗੀ। ਔਰ ਅੱਜ ਤੱਕ ਚੁਹੱਤਰ ਸਾਲ ਦੇ ਵਿੱਚ ਕਿਸੇ ਪਾਰਟੀ ਨੂੰ, ਜਿਵੇਂ ਕਿ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਦੇ ਕੇ ਇਤਿਹਾਸ ਰਚਿਆ ਸੀਗਾ, ਉਹੀ ਇਤਿਹਾਸ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ 'ਚ ਦੁਹਰਾਇਆ ਗਿਆ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਤਿਹਾਸ ਦੁਹਰਾਇਆ ਜਾਊਗਾ।
ਬਹੁਤ ਸ਼ੁਕਰੀਆ। ਸੋ ਇਹ ਤਮਾਮ ਤਸਵੀਰਾਂ ਦਿਖਾ ਰਹੇ ਹਾਂ ਅੱਜ ਜਿਹੜਾ ਕੁਝ ਹੀ ਸਮੇਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਅਤੇ ਅਰਵਿੰਦ ਕੇਜਰੀਵਾਲ ਅੱਜ ਰਸਮੀ ਤੌਰ ਤੇ ਉਹਨਾਂ ਨੂੰ ਜਿਹੜੇ ਸਹੁੰ ਚੁਕਾਉਣਗੇ ਜਿਹੜੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਉਹਨਾਂ ਦੇ ਮੈਂਬਰਾਂ ਨੂੰ। ਉਸ ਦੇ ਨਾਲ ਹੀ ਕਿਤੇ ਤੇ ਆ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਦੇ ਜਿਹੜੇ ਸਥਾਨਕ ਜਿਹੜੇ ਐਮਐਲਏ ਵੱਲੋਂ ਵੀ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ, ਤੇ ਬਿਲਕੁਲ ਸਾਫ਼ ਸਪਸ਼ਟ ਹੈ ਵੀ ਸਿੱਧੇ ਜਿਹੜਾ ਮਿਸ਼ਨ ਹੈ ਉਹ ਸਾਫ਼ ਹੈ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਨੁਹਾਰ ਨੂੰ ਹੋਰ ਬਦਲਣਾ। ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅੱਜ ਪਿਛਲੇ ਦਿਨੀ ਪੰਜਾਬ ਦੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਹੋਏ ਉਹਨਾਂ ਜੇਤੂਆਂ ਨੂੰ ਅੱਜ ਇੱਥੇ ਰਸਮੀ ਸਹੁੰ ਚੁਕਾਉਣਗੇ, ਉੱਥੇ ਹੀ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੀ ਗੁੜ੍ਹਤੀ ਜ਼ਰੂਰ ਦੇ ਕੇ ਜਾਣਗੇ। ਸੋ ਬੜਾ ਵਧੀਆ ਮਾਹੌਲ ਆ, ਭਾਰੀ ਉਤਸ਼ਾਹ ਦੇਖਿਆ ਜਾ ਰਿਹਾ ਆਮ ਆਦਮੀ ਪਾਰਟੀ ਵਰਕਰਾਂ ਵਿੱਚ। ਤਾਂ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਲੁਧਿਆਣਾ ਤੋਂ ਹੀ ਇਸ ਤੋਂ ਐਮਐਲਏ ਸੀ ਭੋਲਾ ਜੀ। ਭੋਲਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਬੜੇ ਜੋਸ਼ ਵੀ ਆ ਵਰਕਰਾਂ ਵਿੱਚ, ਲੱਗ ਰਿਹਾ ਨਹੀਂ ਅੱਜ ਰਸਮੀ ਜਿਹੜਾ ਜਿੱਥੇ ਸਹੁੰ ਚੁਕਾਉਣੀ ਹੈ ਉੱਥੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੀ ਗੁੜ੍ਹਤੀ ਦੇ ਵੀ ਮਿਲ ਸਕਦੀ ਹੈ ਅੱਜ?
ਬਿਲਕੁਲ ਜੀ, ਸਾਡੇ ਸਤਿਕਾਰਯੋਗ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆ ਰਹੇ ਨੇ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਸਾਡੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਬੈਠੇ ਨੇ। ਔਰ ਅੱਜ ਤੁਸੀਂ ਦੇਖਿਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੌਣੇ ਚਾਰ ਸਾਲ ਹੋਏ ਨੇ ਤੇ ਜੋ ਡਿਵੈਲਪਮੈਂਟ ਹੋਈ ਉਹ ਤੇ ਮੋਹਰ ਲਾਈ ਗਈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਜਿਹੜੇ ਸਾਰੇ ਮੈਂਬਰ ਬਣੇ ਨੇ ਔਰ ਸੱਠ ਪਰਸੈਂਟ ਦੇ ਕਰੀਬ ਇਕੱਲੇ ਆਮ ਆਦਮੀ ਪਾਰਟੀ ਦੇ ਤੇ ਔਰ ਬਾਕੀ ਸਾਰੇ ਕਾਂਗਰਸ, ਅਕਾਲੀ, ਭਾਜਪਾ ਸਾਰੇ ਇਕੱਠੇ ਹੋ ਕੇ ਚਾਲੀ ਪਰਸੈਂਟ ਵੀ ਬਣਾ ਨਹੀਂ ਸਕੇ। ਕਿਉਂ? ਕਿਉਂਕਿ ਇਹਨਾਂ ਨੇ ਸੱਤਿਆਨਾਸ਼ ਕੀਤਾ ਚੁਹੱਤਰ ਸਾਲ ਦੇ ਵਿੱਚ ਪੰਜਾਬ ਦਾ, ਪੰਜਾਬ ਲੁੱਟ ਕੇ ਖਾਧਾ ਤੇ ਆਮ ਆਦਮੀ ਪਾਰਟੀ ਨੇ ਹਰ ਆਮ ਆਦਮੀ ਨੂੰ ਉਹਦੀ ਉਮੀਦ ਪੂਰੀ ਕੀਤੀ, ਹਰ ਆਮ ਆਦਮੀ ਲੋੜ ਪੂਰੀ ਕੀਤੀ। ਅੱਜ ਛੇ ਸੌ ਯੂਨਿਟ ਦੇ ਕੇ, ਆਮ ਆਦਮੀ ਕਲੀਨਿਕ ਬਣਾ ਕੇ, ਸਕੂਲ ਬਣਾ ਕੇ ਤੇ ਹਰ ਆਮ ਆਦਮੀ ਦੀ ਜਿਹੜੀ ਦਿੱਕਤ ਦੂਰ ਹੋਈ ਆ ਔਰ ਆਮ ਆਦਮੀ ਨੂੰ ਸਹੂਲਤ ਮਿਲੀ ਆ, ਉਹਨਾਂ ਦੇ ਟੈਕਸਾਂ ਦੇ ਪੈਸੇ ਉਹਨਾਂ ਵਾਸਤੇ ਵਾਪਸ ਆਏ ਨੇ। ਅੱਜ ਉਹ ਦੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਨਾਲ ਖੜੇ ਨੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਤੋਂ ਸਾਹਮਣੇ ਸਾਫ਼ ਹੋ ਗਿਆ ਵੀ ਆਮ ਆਦਮੀ ਪਾਰਟੀ ਸਰਕਾਰ ਵੱਡੇ ਪੱਧਰ ਤੇ ਆ ਰਹੀ ਹੈ।
ਹਾਂ, ਲਗਾਤਾਰ ਬੜਾ ਵੱਡੇ ਦਾਅਵੇ ਕੀਤੇ ਜਾ ਰਹੇ ਆਮ ਆਦਮੀ ਪਾਰਟੀ ਵੀ ਦੁਬਾਰਾ ਸਰਕਾਰ ਆ ਰਹੀ ਹੈ। ਲੱਗ ਰਿਹਾ ਵੀ ਲੋਕ ਦੁਬਾਰਾ ਫਿਰ ਹੱਕ ਦੇਖੋਗੇ। ਲਗਾਤਾਰ ਜਿਮਨੀ ਚੋਣ, ਉਸ ਤੋਂ ਬਾਅਦ ਸਰਪੰਚ ਦੇ ਚੋਣ, ਫਿਰ ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਚੋਣਾਂ, ਲਗਾਤਾਰ ਉੱਥੇ ਆਮ ਦੂਜੀ ਪਾਰਟੀ ਦਾ ਸੁਫੜਾ ਸਾਫ਼ ਕਰਕੇ ਬਿਲਕੁਲ ਆਮ ਆਦਮੀ ਪਾਰਟੀ ਲੋਕਾਂ 'ਚ ਚਹੇਤੀ ਪਾਰਟੀ ਬਣਦੀ ਜਾ ਰਹੀ ਹੈ। ਲੱਗਦਾ ਕਿ ਕਿਤੇ ਆ ਕੇ ਕੁਛ ਨਾ ਕੁਛ ਗੁੜ੍ਹਤੀ ਹਮੇਸ਼ਾ ਹਰ ਉਸ ਇਲੈਕਸ਼ਨ 'ਚ ਮਿਲਦੀ ਹੈ, ਚਾਹੇ ਆਪ ਸੁਪਰੀਮੋ ਵੱਲੋਂ ਚਾਹੇ ਤੁਹਾਡੇ ਭਗਵੰਤ ਸਿੰਘ ਮਾਨ ਵੱਲੋਂ। ਕਿੱਦਾਂ ਲੱਗਦਾ?
ਬਿਲਕੁਲ ਜੀ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਬਹੁਤ ਸੂਝਵਾਨ ਤੇ ਪੜ੍ਹੇ ਲਿਖੇ ਸ਼ਖਸ ਨੇ, ਜਿਹੜਾ ਨੇ ਔਰ ਪਹਿਲਾਂ ਦਿੱਲੀ ਦੇ ਵਿੱਚ ਨੁਹਾਰ ਬਦਲੀ, ਅੱਜ ਪੰਜਾਬ ਦੇ ਵਿੱਚ ਸਰਕਾਰ ਚਲਾ ਕੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਜੋ ਇੱਕ ਇਤਿਹਾਸ ਰਚਿਆ, ਉਹਨੂੰ ਇਤਿਹਾਸ ਨੂੰ ਦੇਖਦੇ ਹੋਏ ਅੱਜ ਲੋਕ ਆਮ ਆਦਮੀ ਪਾਰਟੀ ਦੇ ਨਾਲ ਖੜੇ ਨੇ। ਔਰ ਆਮ ਆਦਮੀ ਪਾਰਟੀ ਦੇ ਤੁਸੀਂ ਜੇ ਜਿਮਨੀ ਚੋਣ ਦੀ ਗੱਲ ਕਰਦੇ ਹੋ, ਸਾਰੇ ਦੇ ਸਾਰੇ ਹੱਕ 'ਚ, ਸਰਪੰਚੀ ਦੀ ਗੱਲ ਕਰਦੇ ਹੋ, ਉਹ ਸਾਰੇ ਹੱਕ 'ਚ, ਅੱਜ ਕੌਂਸਲਰ ਦੀ ਗੱਲ, ਨਗਰ ਮਤਲਬ ਕਿ ਕੌਂਸਲਰ ਕਾਰਪੋਰੇਸ਼ਨਾਂ ਹੋਈਆਂ ਤਾਂ ਹੱਕ ਦੇ ਵਿੱਚ, ਤੇ ਅੱਜ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ ਵੱਡੀ ਪੱਧਰ ਦੇ ਵਿੱਚ ਐਡੀ ਵੱਡੀ ਲੀਡ ਕਿਤੇ ਆਈ ਹੀ ਨਹੀਂ ਹੈਗੀ। ਔਰ ਅੱਜ ਤੱਕ ਚੁਹੱਤਰ ਸਾਲ ਦੇ ਵਿੱਚ ਕਿਸੇ ਪਾਰਟੀ ਨੂੰ, ਜਿਵੇਂ ਕਿ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਦੇ ਕੇ ਇਤਿਹਾਸ ਰਚਿਆ ਸੀਗਾ, ਉਹੀ ਇਤਿਹਾਸ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ 'ਚ ਦੁਹਰਾਇਆ ਗਿਆ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਤਿਹਾਸ ਦੁਹਰਾਇਆ ਜਾਊਗਾ ਜੀ।
ਬਹੁਤ ਸ਼ੁਕਰੀਆ। ਸੋ ਇਹ ਤਮਾਮ ਤਸਵੀਰਾਂ ਦਿਖਾ ਰਹੇ ਹਾਂ। ਅੱਜ ਜਿਹੜਾ ਕੁਝ ਹੀ ਸਮੇਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਅਤੇ ਅਰਵਿੰਦ ਕੇਜਰੀਵਾਲ ਅੱਜ ਰਸਮੀ ਤੌਰ ਤੇ ਉਹਨਾਂ ਨੂੰ ਜਿਹੜੇ ਸਹੁੰ ਚੁਕਾਉਣਗੇ ਜਿਹੜੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਉਹਨਾਂ ਦੇ ਮੈਂਬਰਾਂ ਨੂੰ। ਉਸ ਦੇ ਨਾਲ ਹੀ ਕਿਤੇ ਤੇ ਆ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਦੇ ਜਿਹੜੇ ਸਥਾਨਕ ਜਿਹੜੇ ਐਮਐਲਏ ਵੱਲੋਂ ਵੀ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ, ਤੇ ਬਿਲਕੁਲ ਸਾਫ਼ ਸਪਸ਼ਟ ਹੈ ਵੀ ਸਿੱਧੇ ਜਿਹੜਾ ਮਿਸ਼ਨ ਹੈ ਉਹ ਸਾਫ਼ ਹੈ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਨੁਹਾਰ ਨੂੰ ਹੋਰ ਬਦਲਣਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।